ਓ ਭੋਲੇਨਾਥ ਜੀ, ਓ ਭੋਲੇਨਾਥ ਜੀ।
ਤੇ ਜਦੋਂ ਮੈਂ ਰਿਆਜ਼ ਕਰਨ ਬਹਿਣਾ ਹੁੰਦਾ ਤੇ ਮੇਰਾ ਸਾਡੇ ਹੁੰਦਾ ਇੱਕ ਬੈਠਕ 'ਚ ਮੈਂ ਬਹਿਣਾ ਉੱਥੇ, ਤੇ ਬੈਠਕ 'ਚ ਬਹਿਣਾ ਤੇ ਕੋਈ ਬੰਦਾ ਗਲੀ 'ਚ ਹੋਣਾ ਜਿਹਨੇ ਹੱਸ ਕੇ ਦੰਦੀਆਂ ਕੱਢ ਕੇ ਨਹੀਂ ਜਾਣਾ ਹੈਗਾ ਸਾਡੇ ਬੂਹੇ 'ਚ, ਕਿਉਂਕਿ ਬਾਰੀ ਸਾਡੀ ਦੂਜੀ ਬਾਹਰੋਂ ਤੇ ਨਹੀਂ ਲੱਭਦਾ ਅੰਦਰ, ਪਰ ਮੈਨੂੰ ਲੱਭਦਾ ਸੀ ਲੋਕਾਂ ਬਾਰੇ।
ਜੀ ਜੀ।
ਤੇ ਉਦੋਂ ਬੇਇੱਜ਼ਤੀ ਹੁੰਦੀ, ਮੈਂ ਕਿਉਂ ਕਹਾਂ ਸ਼ੋਰ ਬੇਇੱਜ਼ਤੀ,
ਪਾਰਵਤੀ ਬੋਲੀ ਸ਼ੰਕਰ ਸੇ, ਸੁਣੀਏ।
ਕੋਈ ਵੀ ਸ਼ੁਰੂ ਤੋਂ ਕੁਛ ਨਹੀਂ ਸਿੱਖਦਾ ਹੈਗਾ। ਤੇ ਮੈਂ ਤੇ ਇੱਕ ਪੰਜਾਬੀ 'ਚ ਕਹਿੰਦਾ ਕਿ ਜਿਵੇਂ ਆਪਾਂ ਕਹਿ ਦਿੰਦੇ ਲੱਲੂ ਸਾਹਿਬ ਹੁੰਦੇ ਆ, ਮੈਂ ਉਹੀ ਸੀ, ਮੋਟਾ ਜਿਹਾ ਹੁੰਦਾ ਹਾਂ, ਮਜ਼ਾਕ ਉਡਾਉਂਦੇ ਸਾਰੇ ਲੋਕੀ, ਬੜਾ ਮਜ਼ਾਕ ਬਹੁਤ ਹੇ ਵੀ ਉਡਾਉਂਦੇ ਆ।
ਤੇ ਫਿਰ ਉਹੀ ਗੱਲ ਹੋ ਗਈ ਕਿ ਲੱਲੂ ਕਰੇ ਕਵੱਲੀਆਂ ਤੇ ਰੱਬ ਸਿੱਧੀਆਂ ਪਾਉਂਦਾ, ਤੇ ਰੱਬ ਨੇ ਹੁਣ ਸਿੱਧੀਆਂ ਪਾਤੀਆਂ, ਕਹਿਣ ਦਾ ਮਤਲਬ।
ਹਾਂ, ਮੈਂ ਕਹੂੰਗਾ ਆਦੀ, ਕਿਉਂਕਿ ਹੁਣ ਮੈਨੂੰ ਆਪਣੇ ਗਾਣੇ ਬਣਾਉਣੇ ਆ ਗਏ ਆ ਤੇ ਮੈਂ ਆਪਣੇ ਗਾਣੇ ਬਣਾਉਣ ਲੱਗ ਪਏ। ਮੈਨੂੰ ਬਹੁਤ ਦਿਲ ਨੂੰ ਇੱਛਾ ਹੈਗੀ ਕਿ ਹੁਣ ਮੈਂ ਪਿੱਛੇ ਹਟਣਾ ਹੀ ਨਹੀਂ ਨਾ ਹੈਗਾ, ਹੁਣ ਤੇ ਆਪਣੇ ਗਾਣੇ ਬਣਾਉਣੇ ਆ।
ਓ ਭੋਲੇਨਾਥ ਜੀ, ਸ਼ੰਭੂਨਾਥ ਜੀ।
ਸੋ ਮਨਜੀਤ ਰਾਜ ਜੀ, ਕਦੇ ਮੌਕਾ ਨਹੀਂ ਮਿਲਿਆ ਕਿ ਸਟੇਜ ਤੇ ਗਾਉਣ ਦਾ, ਕਿਉਂਕਿ ਬੜੇ ਪ੍ਰੋਗਰਾਮ ਹੁੰਦੇ ਨੇ ਸਾਡੇ ਬਟਾਲੇ ਦੇ ਵਿੱਚ, ਉੱਥੇ ਕਿਤੇ ਮਨਜੀਤ ਰਾਜ ਨੂੰ ਮੌਕਾ ਨਹੀਂ ਮਿਲਿਆ ਤੇ ਉਹਨੇ ਗਾਇਆ ਹੋਵੇ ਤਾਂ ਫਿਰ ਬੜੀ ਬੱਲੇ ਬੱਲੇ ਹੋ ਗਈ ਹੋਏ ਮਨਜੀਤ ਰਾਜ ਦੀ ਤੇ ਉਹਦੇ ਪਰਿਵਾਰ ਦੀ।
ਹਮ। ਸਰ, ਮੈਂ ਝੂਠ ਨਹੀਂ ਬੋਲੂੰਗਾ, ਸਾਡੇ ਇੱਥੇ ਇੱਕ ਜਾਗਰਣ ਹੁੰਦਾ ਵਾ ਰੋਡ ਤੇ, ਮੈਂ ਹਰ ਵਾਰੀ ਮੌਕਾ ਪਾਉਣ ਜਾਂਦਾ ਹਾਂ।
ਜੀ ਜੀ।
ਮੈਂ ਸਟੇਜ ਤੇ ਖਲੋ ਨਾ, ਐਂਡ ਦੇ ਮੌਕਾ ਕਹਿੰਦੇ ਨੇ ਵੱਡੇ ਕਲਾਕਾਰਾਂ ਦਾ ਟਾਈਮ ਐਂਡ ਹੁੰਦਾ, ਕੰਮ ਮੇਰੇ ਨਾਲ ਉਹਦੇ ਨਾਲ ਹੋਣਾ, ਉਹਨੇ ਉਹਨੇ ਚ ਅੱਧੀ ਜਨਤਾ ਉੱਠ ਕੇ ਚੱਲ ਜਾਂਦੀ ਹੁੰਦੀ ਘਰ ਨੂੰ, ਤੇ ਦਿਲ ਨੂੰ ਬੜਾ ਦੁੱਖ ਹੁੰਦਾ ਸੀ ਆਪਣਾ ਨਾ ਕਿ ਕੋਈ ਇੱਕ ਚੀਜ਼ ਨਹੀਂ ਗਾਣ ਦਿੰਦੇ ਹੈਗੇ।
ਜੀ ਜੀ ਜੀ।
ਤੇ ਉਹ ਵੈਸੇ ਕਦੀ ਬੱਲੇ ਬੱਲੇ ਉੱਥੇ ਨਹੀਂ ਹੋਈ ਹੈਗੀ। ਹੁਣ ਜੀ ਆਣ ਕੇ ਹੀ ਕੰਮ ਸੈੱਟ ਹੋਇਆ ਵਾ ਮਿਹਨਤ ਕਰਕੇ। ਪਹਿਲਾਂ ਬੇਇੱਜ਼ਤੀ ਹੀ ਹੋਈ ਹੈ ਮੇਰੀ, ਮੈਂ ਕਿਉਂ ਕਵਾਂ, ਹਰ ਜਗ੍ਹਾ ਬੇਇੱਜ਼ਤੀ ਹੋਈ ਹੈ, ਪਰ ਹੁਣ ਕਾਫੀ ਹੱਦ ਤੱਕ ਮੈਂ ਖੁਦ ਕਹਿੰਦਾ, ਮੈਂ ਉਦਾਂ ਨਹੀਂ ਕਹਿੰਦਾ ਬਹੁਤ ਵੱਡੇ ਵੱਡੇ ਹੈਗੇ ਸਿੰਗਰ, ਪਰ ਹੁਣ ਮੈਨੂੰ ਪਤਾ ਕਿ ਮੈਂ ਜਿਹੜੇ ਟਾਈਮ ਤੇ ਸ਼ੁਰੂ ਕੀਤਾ ਸੀ ਨਾ, ਤੇ ਹੁਣ ਮੈਨੂੰ ਪਤਾ ਕਿ ਮੈਂ ਬਹੁਤ ਵਧੀਆ ਕਰ ਸਕਦਾ।
ਜੀ। ਸੋ ਨੌਜਵਾਨ ਮਿਲਾਵਾਂਗੇ, ਤੇਈ ਸਾਲ ਹੈ ਤੇ ਅਠਾਰਾਂ ਸਾਲ ਦੀ ਉਮਰ ਤੋਂ ਹੀ ਸ਼ੌਂਕ ਪੈ ਗਿਆ ਜੀ ਸਿੰਗਿੰਗ ਦਾ। ਕਿਹਨਾਂ ਨੂੰ ਫੋਲੋ ਕਰਦਾ ਏ? ਕਮਲ ਖਾਨ ਜੀ ਨੂੰ ਫੋਲੋ ਕਰਦਾ ਏ ਤੇ ਨਾਲ ਦੀ ਨਾਲ ਫਿਲਮ ਇੰਡਸਟਰੀ ਦੇ ਮਸ਼ਹੂਰ ਸਿੰਗਰ ਅਰੀ ਜੀ, ਉਹਨਾਂ ਨੂੰ ਵੀ ਜਿਹੜਾ ਫੋਲੋ ਕਰਦਾ ਏ। ਸੋ ਆਪਾਂ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਏ, ਯੰਗ ਮੁੰਡਾ ਏ, ਤਾਂ ਤੁਸੀਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਾਂਗੇ ਇੱਕ ਵਾਰੀ ਕਿ ਸ਼ੌਂਕ ਬੜਾ ਵੱਲਾ ਪਾ ਲਿਆ। ਜਦੋਂ ਵੀ ਫ੍ਰੀ ਹੁੰਦਾ ਏ ਤਾਂ ਕੈਸ਼ੀਓ ਲਾ ਕੇ ਬਹਿ ਜਾਂਦਾ ਤੇ ਗਾਣੇ ਜਿਹੜੇ ਨੇ ਖੁਦ ਗਾਉਂਦਾ ਏ ਤੇ ਮਿਊਜ਼ਿਕ ਵੀ ਜਿਹੜਾ ਏ ਖੁਦ ਹੀ ਕਰਦਾ ਏ। ਫੋਲੋ ਕਰਦਾ ਏ ਕਮਲ ਖਾਨ ਜੀ ਨੂੰ ਤੇ ਆਰੀ ਜੀ ਨੂੰ, ਤੇ ਆਪਾਂ ਗੱਲਬਾਤ ਵੀ ਕਰਾਂਗੇ ਕਦੋਂ ਸ਼ੌਂਕ ਪਿਆ, ਕਿੰਨੀ ਕੁ ਸਪੋਰਟ ਰਹੀ ਏ ਤੇ ਅੱਗੇ ਕਿੱਥੇ ਜਾਣਾ ਚਾਹੁੰਦੇ ਨੇ। ਮਿਊਜ਼ਿਕ ਹੀ ਕਿਉਂ ਚੁਣਿਆ ਤੁਸੀਂ, ਕੀ ਗੱਲ ਸੀਗੀ? ਕੋਈ ਉਦਾਂ ਦੀ ਗੱਲ ਦੱਸੋ ਕਿ ਪੁਰਾਣੀ ਯਾਦ ਦੱਸੋ ਕਿ ਜਿੱਥੇ ਤੁਸੀਂ ਮਨ ਦੇ ਵਿੱਚ ਧਾਨ ਲਿਆ ਸੀ ਕਿ ਮੈਂ ਮਿਊਜ਼ਿਕ ਹੀ ਕਰਨਾ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਸਰ, ਮੇਰੇ ਨਾਲ ਏਦਾਂ ਸੀ, ਮੈਂ ਨਿੱਕੇ ਹੁੰਦੇ ਜਦੋਂ ਮੋਟਾ ਜਿਹਾ ਹੁੰਦਾ ਉਦੋਂ ਵੀ, ਹੁਣ ਤੇ ਪਤਲਾ ਹੋ ਗਿਆ ਨਾ, ਤੇ ਮੋਟਾ ਜਿਹਾ ਹੁੰਦਾ ਤੇ ਕੁਛ ਨਹੀਂ ਪਤਾ ਹੁੰਦਾ ਉਦੋਂ ਕੁਛ ਵੀ।
ਜੀ ਜੀ।
ਪਲੱਸ ਟੂ 'ਚ ਤੁਹਾਨੂੰ ਪਤਾ ਬੰਦਾ ਸੋਚਦਾ ਹੀ ਹੈ ਕੀ ਕਰਨਾ, ਤੇ ਪਲੱਸ ਟੂ 'ਚ ਅਚਾਨਕ ਮੈਂ ਕਮਲ ਖਾਨ ਜੀ ਦੇ ਗਾਣੇ ਸੁਣਨ ਲੱਗ ਪਿਆ।
ਜੀ। ਜੀ।
ਉਹ ਸੁਣਦੇ ਸੁਣਦੇ ਮੈਂ ਗੁੰਗੁਣਾਉਣ ਲੱਗ ਪਿਆ।
ਜੀ।
ਤੇ ਮੇਰਾ ਇੱਕ ਫਰੈਂਡ ਸੀ ਸਕੂਲ ਵਿੱਚ, ਤੇ ਉਹ ਕਹਿੰਦਾ ਯਾਰ ਤੂੰ ਇੰਨਾ ਗਾਉਂਦਾ ਵਾ ਤੇ ਤੂੰ ਕਿਹਦੇ ਕੋਲ ਸਿੱਖ।
ਉਹਨੇ ਮੈਨੂੰ ਆਪਣੇ ਭਰਾ ਦੇ ਨਾਲ ਮਿਲਾਇਆ, ਉਹ ਹਾਰਮੋਨੀਅਮ ਰੱਖਿਆ ਸੀ ਉਹਨਾਂ ਨੇ।
ਜੀ।
ਤੇ ਅੱਗੇ ਜਾ ਕੇ ਵੇਖਿਆ, ਚਲੋ ਉਹ ਵੀ ਬੜੇ ਵਧੀਆ ਗਾਉਂਦੇ ਆ, ਉਹਨਾਂ ਨੇ ਵੀ ਕਿਤੇ ਨਹੀਂ ਸਿੱਖਿਆ ਹੈਗਾ ਕਦੀ ਵੀ ਗਾਈਏ। ਤੇ ਉਹਨਾਂ ਨੇ ਮੈਨੂੰ ਦੱਸਿਆ, ਮੈਂ ਅੱਗੇ ਜਾ ਕੇ ਵੇਖਿਆ, ਮੈਂ ਕਿਹਾ ਇਹ ਕਿੱਦਾਂ ਗਾਈ ਗਈ ਆ ਕੀ ਆਪਣਾ ਹਨਾ, ਤੇ ਹਾਰਮੋਨੀਅਮ ਉੱਤੇ ਕੁਛ ਹੋਰ ਹੀ ਵਗੈਰਾ ਉਂਗਲਾਂ ਉਂਗਲਾਂ ਨਾ।
ਜੀ।
ਤੇ ਫਿਰ ਮੈਨੂੰ ਉਹਨਾਂ ਨੇ ਦੱਸਿਆ, ਮੈਂ ਹਾਰਮੋਨੀਅਮ ਘਰ ਨੂੰ ਗਿਆ, ਉਦੋਂ ਮੰਮੀ ਹੋਰਾਂ ਨਾਲ ਹੀ ਲਿਆ ਤਾ ਮੈਨੂੰ ਹਾਰਮੋਨੀਅਮ, ਤੇ ਆਉਂਦਾ ਤੇ ਕੁਛ ਨਹੀਂ ਹੈਗਾ, ਤੇ ਪਰ ਮੈਂ YouTube ਤੋਂ ਵੇਖ ਵੇਖ ਕੇ ਮੱਥਾ ਮਾਰ ਮਾਰ ਕੇ, ਪੰਜਾਬੀ 'ਚ ਕਹਿ ਦਈਏ ਮੱਥਾ ਮਾਰ ਮਾਰ ਕੇ, ਤੇ ਇੱਥੋਂ ਤੱਕ ਮਾੜਾ ਮੋਟਾ ਹੁਣ ਆਇਆ।
ਤੇ ਸਕੂਲ ਦੇ ਵਿੱਚ ਵੀ ਗਾਉਣ ਦਾ ਮੌਕਾ ਮਿਲਿਆ ਫਿਰ ਮਨਜੀਤ ਰਾਜ ਨੂੰ ਕਿ ਨਹੀਂ? ਕਿਉਂਕਿ ਇੱਕ ਸਕੂਲ ਦੇ ਵਿੱਚੋਂ ਕਹਿੰਦੇ ਨੇ ਬੱਚੇ ਦੀ ਸ਼ੁਰੂਆਤ ਹੁੰਦੀ ਹੈ ਉੱਥੇ ਗਾਣ ਦਾ, ਜਾਂ ਕੋਈ ਵੀ ਟੈਲੈਂਟ ਹੋਏ ਉਸ ਤੋਂ ਬਾਅਦ ਫਿਰ ਅੱਗੇ ਦੀ ਅੱਗੇ ਵੱਧ ਜਾਂਦਾ ਬੱਚਾ। ਮਨਜੀਤ ਰਾਜ ਨੇ ਵੀ ਸਕੂਲੇ ਗਾਇਆ ਕੁਝ ਰੈਪ ਜਾਂ ਅਹ, ਕੋਈ Song ਉੱਥੇ ਗਾਇਆ ਹੋਏ ਕਿ ਜਿੱਥੇ ਬੱਲੇ ਬੱਲੇ ਹੋ ਗਈ ਹੋਵੇ?
ਸਰ ਉਦੋਂ ਨਾ, ਹੁਣ ਤੇ ਮੈਂ ਰੈਪ ਰੂਪ ਬਣਾ ਲੈਂਦਾ ਨਾ, ਉਦੋਂ ਗੱਲਾਂ ਹੋਰ ਸੀ, ਉਦੋਂ ਮੈਨੂੰ ਮਿਊਜ਼ਿਕ ਦਾ ਕੁਛ ਵੀ ਨਹੀਂ ਸੀ ਆਉਂਦਾ ਹੈਗਾ।
ਜੀ।
ਤੇ ਉਦੋਂ ਤੇ ਹੈ ਕਿ ਮੈਂ ਬਸ ਅਰੀਜੀਤ ਦੇ ਗਾਣੇ ਸੁਣਦਾ ਸੀ, ਮੈਂ ਤੈਨੂੰ ਸਮਝਾਵਾਂਗੀ, ਉਦੋਂ ਮੈਨੂੰ ਹੁਣ ਚੇਤਾ ਹੀ ਭੁੱਲ ਗਿਆ, ਉਹ ਮੈਂ ਸੁਣਦਾ ਸੀ। ਮੈਨੂੰ ਮੌਕਾ ਮਿਲਿਆ ਸੀ ਕਿਉਂਕਿ ਪਤਾ ਲੱਗ ਗਿਆ ਸੀ ਬੱਚਿਆਂ ਨੂੰ ਕਿ ਇਹਨੇ ਹਾਰਮੋਨੀਅਮ ਲਾਉਂਦਾ, ਘਰ ਲੱਗਾ ਰਹਿੰਦਾ ਆ। ਤੇ ਜਦੋਂ ਮੈਂ ਰਿਆਜ਼ ਕਰਨ ਬਹਿਣਾ ਹੁੰਦਾ ਤੇ ਮੇਰਾ ਸਾਡੇ ਹੁੰਦਾ ਇੱਕ ਬੈਠਕ 'ਚ ਮੈਂ ਬਹਿਣਾ ਉੱਥੇ, ਤੇ ਬੈਠਕ 'ਚ ਬਹਿਣਾ ਤੇ ਕੋਈ ਬੰਦਾ ਗਲੀ 'ਚ ਹੋਣਾ ਜਿਹਨੇ ਹੱਸ ਕੇ ਦੰਦੀਆਂ ਕੱਢ ਕੇ ਨਹੀਂ ਜਾਣਾ ਹੈਗਾ ਸਾਡੇ ਬੂਹੇ 'ਚ, ਕਿਉਂਕਿ ਬਾਰੀ ਸਾਡੀ ਦੂਜੀ ਬਾਹਰੋਂ ਤੇ ਨਹੀਂ ਲੱਭਦਾ ਹੁੰਦਾ, ਪਰ ਮੈਨੂੰ ਲੱਭਦਾ ਸੀ ਲੋਕਾਂ ਬਾਰੇ।
ਜੀ। ਜੀ।
ਤੇ ਉਦੋਂ ਬੇਇੱਜ਼ਤੀ ਹੁੰਦੀ, ਮੈਂ ਕਿਉਂ ਕਹਾਂ ਸ਼ੋਰ ਬੇਇੱਜ਼ਤੀ ਹੈ।
ਸਕੂਲ ਦਾ ਵਾਕਿਆ ਦੱਸੋ।
ਸਕੂਲ ਦਾ ਵਾਕਿਆ ਆਈ ਕਿ ਜਦੋਂ ਮੈਂ ਲਾਈਵ ਗਾ ਲੱਗਾ ਸਕੂਲੇ ਤੇ ਅੱਗੇ ਜਨਤਾ ਵੇਖੀ ਪਹਿਲੀ ਵਾਰ, ਤੇ ਉਤੋਂ ਮਾਈਕ ਦਾ ਵੀ ਕੁਛ ਨਹੀਂ ਪਤਾ, ਮਾਈਕ ਉਹਨੇ ਮੈਨੂੰ ਕਿਹਾ ਇੱਥੇ ਰੱਖ ਦੇ, ਮੈਂ ਇੱਥੇ ਰੱਖ ਕੇ ਗਾ ਰਿਹਾ ਸੀ, ਤੇ ਮੈਂ ਬਾਅਦ 'ਚ ਕਿਸੇ ਤੋਂ ਕੁਛ ਨਹੀਂ ਦੱਸਿਆ।
ਜੀ।
ਉਹਨੇ ਮਿਊਜ਼ਿਕ ਕ੍ਰੀਏਟ ਕੀਤਾ, ਮੈਨੂੰ ਪਤਾ ਨਹੀਂ ਲੱਗਿਆ ਕੀ ਗਾਣਾ ਕੀ ਨਹੀਂ, ਤੋਂ ਫਿਰ ਬੇਇੱਜ਼ਤੀ ਹੋਈ ਸੀ ਉਦੋਂ, ਬਹੁਤ ਜ਼ਿਆਦਾ ਬੇਇੱਜ਼ਤੀ ਹੋਈ ਸੀ। ਪਰ ਉਸ ਤੋਂ ਬਾਅਦ ਮੈਂ ਘਰੇ ਆ ਕੇ ਹੋਰ ਆਪਣੇ ਦਿਲ 'ਚ ਚਾਹ ਬਣਾ ਲਈ ਕਿ ਇਹ ਹੁਣ ਦੁਬਾਰਾ ਬੇਇੱਜ਼ਤੀ ਨਹੀਂ ਕਦੀ ਹੋਣ ਦੇਣੀ ਹੈਗੀ।
ਸੋ ਫਿਰ ਮਨਜੀਤ ਰਾਜ ਨੇ ਉਦੋਂ ਸਕੂਲ ਦੀ ਜਿਹੜੀ ਇਹ ਇਨਸਲਟ ਹੋਈ ਦੀ ਹੈ ਤੇ ਹੁਣ ਅੱਜ ਕਿਤੇ ਨਾ ਕਿਤੇ ਆਪਣੇ ਆਪ ਨੂੰ ਸੁਧਾਰ ਲਿਆ ਤੇ ਹੁਣ ਵਧੀਆ ਗਾਣ ਲੱਗ ਪਿਆ, ਵਧੀਆ ਜਿਹੜੀ ਵੀਡੀਓ ਪਾਉਣ ਲੱਗ ਪਿਆ ਮਨਜੀਤ ਰਾਜ। ਮਨਜੀਤ ਰਾਜ ਫਿਰ ਜਦੋਂ ਸਲੂਨ ਦਾ ਕੰਮ ਕਰਦਾ ਤੇ ਉੱਥੇ ਵੀ ਗੁਣਗੁਣਾਉਂਦਾ ਰਹਿੰਦਾ ਹੋਣਾ, ਤੇ ਉਹ ਕਹਿੰਦੇ ਹੋਣੇ ਨੇ ਕਿ ਯਾਰ ਇਹ ਮੁੰਡਾ ਤੇ ਬੜਾ ਵਧੀਆ ਸਿੰਗਿੰਗ ਹੈ ਕਰਦਾ ਹੈ ਤੇ ਅ, ਗਾਉਂਦਾ ਵੀ ਹੈ, ਤੇ ਤੁਸੀਂ ਇਹਨੂੰ ਕਿਹੜੀ ਲਾਈਨ 'ਚ ਪਾਤਾ?
ਉੱਥੇ ਵੀ ਆ। ਮੈਂ ਤੁਹਾਨੂੰ ਵਾਕਿਆ ਦੱਸਾਂ, ਜਦੋਂ ਮੈਂ ਦੋ ਹਜ਼ਾਰ ਵੀਹ ਚ ਇੱਕ ਵਾਰੀ ਮੈਂ ਸਲੂਨ 'ਚ ਕੰਮ ਸਿੱਖਣ ਲੱਗਾ, ਉਦੋਂ ਮੈਂ ਗਾਉਂਦਾ, ਉਦੋਂ ਵੀ ਮੈਂ ਇਹ ਕੱਟਿਆ ਹੀ ਗਾਉਂਦਾ, ਮੈਂ ਕਿਉਂ ਗਾਂ, ਤੇ ਉਦੋਂ ਮੈਂ ਗਾਇਆ ਤੇ ਉਦੋਂ ਦੇ ਬੇਇੱਜ਼ਤੀ ਹੋਈ, ਤੇ ਮੈਂ ਬਾਅਦ ਚੋਂ ਅੰਮ੍ਰਿਤਸਰ ਚਲ ਗਿਆ ਕੋਰਸ ਕਰਨ, ਪਰ ਮੈਂ ਰਿਹਰਸਲ ਕਰਦਾ ਰਿਹਾ।
ਜੀ।
ਉਹ ਮੈਂ ਫੇਰ ਜਦੋਂ ਆਣ ਕੇ ਸਲੂਨ 'ਚ ਉੱਥੇ ਮੈਂ ਲੱਗਾ ਆਪਣੇ ਉਸਤਾਦ ਦੇ, ਤੇ ਉੱਥੇ ਇੱਕ ਵਾਰੀ ਇੱਕ ਬੰਦਾ ਆਇਆ ਗਾਣਾ ਉਹੀ ਕਹਿੰਦਾ ਪੁਰਾਣਾ ਕਹਿੰਦਾ ਮੈਨੂੰ ਫੇਰ ਸੁਣਾ ਦੇ, ਉਹਨੇ ਏਦਾਂ ਮਜ਼ਾਕ 'ਚ ਗਿਆ।
ਜੀ।
ਤੇ ਉਦੋਂ ਨਾ ਮੇਰੀ ਪ੍ਰੀਪੇਅਰਿੰਗ ਥੋੜੀ ਹੋ ਗਈ ਦੀ ਸੀ, ਤੇ ਚਲੋ ਮੈਂ ਤੇ ਝੱਕਦਾ ਨਹੀਂ ਹੈਗਾ, ਮੈਂ ਗਾਣਾ ਸ਼ੁਰੂ ਕੀਤਾ।
Changing ਹੋ
ਤੇ ਉਹ ਪਹਿਲਾਂ ਮੈਂ ਗਾਣਾ ਸ਼ੁਰੂ ਕੀਤਾ, ਜਦੋਂ ਲਾਇਆ ਆਪ ਸਕੇਲ, ਬਾਅਦ 'ਚ ਉਹੀ ਉਸਤਾਦ ਜੀ ਬਾਅਦ 'ਚ ਹਰ ਵਾਰੀ ਰੋਜ਼ ਮੇਰੇ ਕੋਲ ਗਾਣੇ ਸੁਣਦੇ, ਕਹਿੰਦਾ ਹੁਣ ਤੂੰ ਮੇਰੇ ਕਹਿੰਦਾ ਹੁਣ ਤਾਂ ਆਪਾਂ ਹੈਰਾਨ ਆ ਕਿ ਇਹ ਹਾਈ ਸਕੇਲ ਕਿੱਥੋਂ ਆ ਰਿਹਾ। ਮੈਂ ਕਿਹਾ ਤੇ ਮੈਂ ਵੀ ਹੈਰਾਨ ਆ ਹਾਈ ਸਕੇਲ ਕਿੱਥੋਂ ਆ ਰਿਹਾ।
ਜੀ।
ਤੇ ਉਹੀ ਕਿ ਬਸ ਪ੍ਰੈਕਟਿਸ ਹੀ ਹੈ।
ਸੋ ਕਮਲ ਕਮਲ ਖਾਨ ਜੀ ਨੂੰ ਕਦੇ ਮਿਲੇ ਵੀ ਹੋ ਕਿ ਜਾਂ ਵੈਸੇ ਉਹਨਾਂ ਨੂੰ ਫੋਲੋ ਕੀਤਾ ਤੁਸੀਂ?
ਸਰ ਮਿਲਣਾ ਚਾਹਿਆ ਸੀ, ਆਪਣਾ ਸਾਡੇ ਬਟਾਲੇ ਸ਼ਹਿਰ ਚ ਆਏ ਸੀ।
ਜੀ।
ਸਾਡੇ ਕਟੋਂਜਵੀਰ ਮੇਲਾ ਹੁੰਦਾ ਵਾ, ਉੱਥੇ ਆਏ ਸੀ, ਤੇ ਮੈਂ ਤੇ ਸ਼ਾਮ ਦੇ ਪੰਜ ਵਜੇ ਤੱਕ ਚਲ ਗਿਆ ਸੀ ਵੇਖਣ ਲਈ, ਤੇ ਰਾਤ ਨੂੰ ਆਏ ਤੇ ਰਾਤ ਨੂੰ ਅਚਾਨਕ ਉਹਨਾਂ ਨੇ ਇੱਕ Song ਆਪਣਾ ਗਾਇਆ ਤੇ ਇੰਨਾ ਵਧੀਆ ਲੱਗਾ ਤੇ ਮੈਂ ਲਾਗੇ ਹੀ ਸੀ ਖਲੋਤਾ ਤੇ ਵੈਸੇ ਮਿਲਣਾ ਸੀ ਜਦੋਂ ਜਾਂਦੇ ਨਾ, ਤੇ ਨਾਲ ਹੀ ਨੇਰੀ ਚੱਕਰ ਆ ਗਿਆ, ਉਹ ਬੱਤੀ ਬੰਦ ਹੋ ਗਈ, ਉਸੇ ਟਾਈਮ ਹੀ ਸਾਰੇ ਗਾਇਬ। ਮੈਂ ਸਾਰੀ ਰਾਤ ਉੱਥੇ ਹੀ ਰਿਹਾ, ਬਾਕੀ ਤਾਂ ਸਾਰੇ ਘਰੇ ਆ ਗਏ ਤੇ ਬੜਾ ਦਿਲ ਨੂੰ ਹੋਇਆ ਕਿ ਆਪਣਾ ਲਾਗੇ ਖਲੋਣਾ ਸੀ, ਮਾੜਾ ਜਿਹਾ ਫੋਟੋ ਖਿਚਾਉਣੀ ਸੀ।
ਸੋ ਮਨ ਦੇ ਵਿੱਚ ਚਾਹਤ ਸੀ ਕਿ ਕਮਲ ਖਾਨ ਜੀ ਨੂੰ ਮਿਲਣਾ, ਪਰ ਕਿਤੇ ਨਾ ਕਿਤੇ ਪ੍ਰਮਾਤਮਾ ਨੇ ਸਾਥ ਨਹੀਂ ਦਿੱਤਾ।
ਹਾਂ, ਉਹ ਕਦੀ ਉਹ ਹਾਂਜੀ ਹਾਂਜੀ, ਚਾਹ ਤੇ ਮੇਰੀ ਉਹ ਤੋਂ ਹੀ ਮੈਂ ਇਹ ਉਹਨਾਂ ਨੂੰ, ਕਿਉਂਕਿ ਮੈਂ ਉਹਨਾਂ ਨੂੰ ਸੁਣ ਕੇ ਹੀ ਆਇਆ ਮਿਊਜ਼ਿਕ ਲਾਈਨ ਵਿੱਚ। ਮੈਂ ਕਿਉਂ ਕਵਾਂ, ਉਹਨਾਂ ਦੇ ਗਾਣੇ ਸੁਣ ਕੇ ਦੋ ਹਜ਼ਾਰ ਅਠਾਰਾਂ ਵਿੱਚ ਵੋਇਸ ਪੰਜਾਬ ਉਹਨਾਂ ਨੇ ਲਾਈਵ ਗਾਇਆ ਸੀ ਇੱਕ ਘੰਟੇ ਦਾ ਬਾਲੀਵੁੱਡ ਟਾਈਪ, ਮੈਂ ਹੈਰਾਨ, ਮੈਂ ਕਿਹਾ ਕੀ ਚੀਜ਼ ਹੈ।
ਜੀ।
ਤੇ ਉਹੀ ਮੈਂ ਗੁੰਗੁਣਾਉਂਦੇ ਗੁੰਗੁਣਾਉਂਦੇ ਬਾਅਦ ਚ ਫਿਰ ਮੇਨ ਮੇਰਾ ਜਰੀਆ ਉਹੀ ਕਿ ਮੈਂ ਜਿਹੜਾ ਮਿਊਜ਼ਿਕ ਲਾਈਨ ਵਿੱਚ ਆਇਆ ਨਾ, ਤੇ ਮੈਨੂੰ ਤਾਂ ਕੁਛ ਨਹੀਂ ਸ਼ੁਰੂ। ਓ ਤੈਨੂੰ ਤੱਕਿਆ ਹੋਸ਼ ਹੀ ਭੁੱਲ ਗਈ, ਗਰਮ ਗਰਮ ਚਾਹ ਹੱਥ ਤੇ ਡੁੱਲ ਗਈ, ਹੱਥ ਤੇ ਡੁੱਲ ਗਈ ਚਾਹ ਸਜਣਾ, ਐਸੀ ਤੇਰੀ ਨਿਗਾਹ ਸਜਣਾ, ਜਾਂਦੀ ਜਾਂਦੀ ਦੱਸਦੀ ਜਾ ਤੂੰ ਦਿਲ ਦੇ ਵਿੱਚ ਕੀ ਤੇਰੇ, ਦਿਲ ਦੇ ਵਿੱਚ ਕੀ ਤੇਰੇ, ਦਿਲ ਦੇ ਵਿੱਚ ਕੀ ਤੇਰੇ। ਉਹ ਮੈਂ ਸੁਣਿਆ ਉੱਚੀਆਂ ਦੀਵਾਰਾਂ ਰੱਖੀਆਂ, ਤੂੰ ਦਿਲ ਦੇ ਚਾਰ ਚੁਫੇਰੇ, ਨਾਲੇ ਸਾਂਭ ਕੇ ਰੱਖਣੀ ਏ, ਕੋਈ ਦਿਲ ਚ ਨਾ ਲਾ ਲੈ ਡੇਰੇ। ਮੈਂ ਸੁਣਿਆ ਪਹਿਲਾਂ ਨੀ ਦਿਲ ਟੁੱਟਿਆ, ਦਿਲ ਟੁੱਟਿਆ ਤੇਰਾ ਇੱਕ ਵਾਰ, ਤਾਈਂ ਦਿਲ ਦੀ ਦੀਵਾਰਾਂ ਤੇ ਤੂੰ ਇੱਕ ਨਾ ਬਣਾਈ ਬਾਰੀ। ਦਾ ਦਾ ਦਾ। ਤੇਰਾ ਵੀ ਦਿਲ ਉੜਨਾ ਚਾਹੇ ਪਰ ਤੂੰ ਡਰਨੀ ਹੈ, ਤੂੰ ਉੜੇ ਤਾਂ ਤੂੰ ਹਵਾਵਾਂ ਨਾਲ ਲੜਨੀ ਹੈ। ਤੇਰਾ ਵੀ ਦਿਲ ਉੜਨਾ ਚਾਹੇ ਪਰ ਤੂੰ ਡਰਨੀ ਹੈ, ਤੂੰ ਉੜੇ ਤਾਂ ਤੂੰ ਹਵਾਵਾਂ ਨਾਲ ਲੜਨੀ ਹੈ। ਇਸੇ ਕਰਕੇ ਖਾਬ ਆਪਣੇ ਦਿਲ ਸੰਭਾਲੇ ਤੂੰ, ਇਸੇ ਕਰਕੇ ਦਿਲ ਆਪਣੇ ਤੇ ਲਾਏ ਤਾਲੇ ਤੂੰ। ਤੂੰ ਕਰਕੇ ਉੱਚੀਆਂ ਦੀਵਾਰਾਂ ਰੱਖ ਲੈ ਇਸ ਦਿਲ ਦੇ ਚਾਰ ਚੁਫੇਰੇ, ਮੈਂ ਵੀ ਹਾਂ ਮਨਜੀਤ ਰਾਜ ਨੀ, ਤੇਰੇ ਦਿਲ 'ਚ ਮੈਂ ਲਾਉਣੇ ਡੇਰੇ। ਮੈਂ ਸੁਣਿਆ ਪਹਿਲਾਂ ਵੀ ਦਿਲ ਟੁੱਟਿਆ, ਦਿਲ ਟੁੱਟਿਆ ਤੇਰਾ ਇੱਕ ਵਾਰੀ, ਤਾਈਂ ਦਿਲ ਦੀ ਦੀਵਾਰਾਂ ਤੇ ਤੂੰ ਇੱਕ ਨਾ ਬਣਾਈ ਬਾਰੀ।
ਵੈਸੇ ਨਹੀਂ, ਅੱਜ ਗਲਾ ਖਰਾਬ ਹੈ ਭਾਈ ਮੇਰਾ ਬਹੁਤ।
ਵਾਹ ਜੀ ਵਾਹ, ਥੋੜਾ ਜਿਹਾ ਗਲਾ ਖਰਾਬ ਆ ਪਰ ਫਿਰ ਵੀ ਕਿਤੇ ਨਾ ਕਿਤੇ ਬਹੁਤ ਵਧੀਆ ਗਾ ਚੁੱਕਿਆ।
ਅੱਜ ਗਲਾ ਬਹੁਤ ਖਰਾਬ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਨਜੀਤ ਰਾਜ ਵੀ ਕੁਝ ਨਾ ਕੁਝ ਬਣਨਾ ਚਾਹੁੰਦਾ ਹੈ ਤੇ ਆਪਣੇ ਮਾਤਾ ਪਿਤਾ ਦਾ ਤੇ ਆਪਣੇ ਬਟਾਲਾ ਸ਼ਹਿਰ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ ਹੈ। ਸੋ ਆਪਾਂ ਗੱਲਬਾਤ ਕਰਦੇ ਹਾਂ। ਸੋ ਕੀ ਕਹਿਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ? ਬੜੇ ਦਿਆਲੂ ਨੇ ਦਰਸ਼ਕ, ਕਿਤੇ ਨਾ ਕਿਤੇ ਵੀਡੀਓ ਪਹੁੰਚੇ ਤੇ ਤੁਹਾਨੂੰ ਲਾਈਕ ਕਰੇ ਤੇ ਤੁਹਾਨੂੰ ਫੋਲੋ ਕਰਕੇ ਤੇ ਤੁਹਾਨੂੰ ਜਰਾ ਕਿਤੇ ਨਾ ਕਿਤੇ ਪਹੁੰਚਾਏ।
ਬਸ ਇਹੀ ਕਿ ਇਸ ਹਾਂਜੀ, ਇਸ ਵੇਲੇ ਕਿ ਮੇਰਾ ਨਾਮ ਮਨਜੀਤ ਰਾਜ ਔਰ ਸਾਰੇ ਪਲੇਟਫਾਰਮ ਤੇ ਇਹੀ ਨਾਮ ਹੈ ਮਨਜੀਤ ਰਾਜ। YouTube ਤੇ ਮਨਜੀਤ ਰਾਜ ਜਾਂ ਮਨਜੀਤ ਰਾਜ ਮਿਊਜ਼ਿਕ ਵੀ ਸਰਚ ਕਰ ਸਕਦੇ ਆ, Instagram ਤੇ ਸਾਰੇ ਥਾਂ ਇਹੀ ਨਾਮ।
ਜੀ।
ਤੇ ਵੱਧ ਤੋਂ ਵੱਧ ਸਪੋਰਟ ਕਰਨਗੇ, ਗਾਣੇ ਸ਼ੇਅਰ ਕਰਨ ਕਰਨ ਔਰ ਸੁਣਨ ਤੇ ਫੋਲੋ ਕਰਨ, ਸਬਸਕ੍ਰਾਈਬ ਕਰਨ ਮੇਰੇ YouTube channel Manjeet ਰਾਜ ਤੋਂ। ਬਾਕੀ ਮੈਂ ਵੀ ਫਿਰ ਵਧੀਆ ਵਧੀਆ ਗਾਣੇ ਹੋਰ ਬਣਾਵਾਂਗਾ ਜ਼ਿਆਦਾ।
ਮਨਜੀਤ ਰਾਜ ਜੀ ਗਾਉਣ ਦੇ ਨਾਲ ਨਾਲ ਕੀ ਕਰਦੇ ਨੇ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਗਾਉਣ ਦੇ ਨਾਲ ਨਾਲ ਮੈਂ ਦੋ ਹਜ਼ਾਰ ਅਠਾਰਾਂ ਤੋਂ ਗਾਉਣਾ ਹੀ ਸ਼ੁਰੂ ਕੀਤਾ ਸੀ। ਬਾਅਦ ਚ ਮਜਬੂਰੀ ਮੈਂ ਕਹੂੰਗਾ ਉਹਨੂੰ ਕਿ ਮੈਨੂੰ ਦੋ ਹਜ਼ਾਰ ਵੀਹ ਵਿੱਚ ਇੱਥੋਂ ਹਟ ਕੇ ਥੋੜ੍ਹਾ ਸਲੂਨ ਦਾ ਕੰਮ ਸਿੱਖਣਾ ਪਿਆ ਸੀ। ਘਰ ਦੇ ਕਹਿੰਦੇ ਹੋਰ ਕੋਈ ਕੰਮ ਸਿੱਖ, ਕਿਉਂਕਿ ਮੈਂ ਸਰ ਮੇਰਾ ਨਾ ਐਵੇਂ ਕਿ ਮੈਂ ਪੜ੍ਹਾਈ ਵਿੱਚ ਤੇਜ਼ ਵੀ ਨਹੀਂ ਹੈਗਾ ਤੇ ਮੈਨੂੰ ਮੈਂ ਪੜ੍ਹਾਈ ਵਿੱਚ ਉਦੋਂ ਵੀ ਤੇਜ਼ ਹਾਂ, ਮੈਂ ਥੋੜ੍ਹਾ ਬਹੁਤਾ ਪੜ੍ਹ ਸਕਦਾ, ਬਸ ਲਿਖਣ ਪੜ੍ਹਨ 'ਚ ਬੜਾ ਕਮਜ਼ੋਰ ਹਾਂ। ਇਸ ਲਈ ਹੁਣ ਜਿਵੇਂ ਮੈਂ ਗਾਣੇ ਬਣਾਉਂਦਾ ਵਾਂ, ਮੈਂ ਲਾਈਵ ਸ਼ੋਅ ਬਣਾਉਂਦਾ ਕਿ ਜੋ ਵੀ ਮਿਊਜ਼ਿਕ ਲਾਉਂਦਾ ਉਸੇ ਟਾਈਮ ਕ੍ਰੀਏਟ ਹੁੰਦਾ ਵਾ, ਜੋ ਵੀ ਦਿਲ 'ਚ ਬਿਆਨ ਆ ਗਿਆ ਉਹ ਹੋਠਾਂ ਤੋਂ ਬਿਆਨ ਕਰੀ ਜਾਣਾ। ਮਤਲਬ ਕਿ ਇਹ ਨਹੀਂ ਹੁੰਦਾ ਮੈਂ ਕੁਛ ਵੀ ਲਿਖ ਕੇ ਨਹੀਂ ਬੈਠਾ ਹੁੰਦਾ। ਕੁਛ ਮੇਰੀ YouTube ਤੇ ਵੀਡੀਓਜ਼ ਹੈ, ਮਨਜੀਤ ਰਾਜ ਚੈਨਲ ਨਾਮ ਹੈ, YouTube ਸਾਰੇ ਪਲੇਟਫਾਰਮ ਤੇ ਆਹੀ ਨਾਮ ਹੈ। ਤੇ ਮੈਂ ਲਾਈਵ ਸ਼ੋਅ ਬਣਾਉਂਦਾ ਕਿ ਕੁਛ ਵੀ ਜੋ ਆ ਜੇ ਉਸੇ ਟਾਈਮ ਕ੍ਰੀਏਟ ਹੁੰਦਾ। ਕੁਛ ਗਲਤੀਆਂ ਹੁੰਦੀਆਂ, ਕੁਛ ਸਹੀ ਬਣ ਜਾਂਦੇ ਸ਼ੋਰ, ਉਹ ਮੈਂ ਆਪਣੇ ਆਪ ਨੂੰ ਹੀ ਕਰਨਾ ਪਿਆ ਕਿ ਮੈਨੂੰ ਪਤਾ ਲੱਗ।
ਸੋ ਮ- ਕਿੰਨੀ ਉਮਰ ਸੀਗੀ ਜਦੋਂ ਸ਼ੌਂਕ ਪੈ ਗਿਆ ਮਨਜੀਤ ਰਾਜ ਜੀ ਨੂੰ?
ਤੋ ਬਾਕੀ ਜਦੋਂ ਮੈਂ ਸਰ ਦੋ ਹਜ਼ਾਰ ਅਠਾਰਾਂ ਦੀ ਬਾਤ ਹੈ ਤੇ ਦੋ ਹਜ਼ਾਰ ਅਠਾਰਾਂ ਵਿੱਚ ਹੀ ਆਪਣਾ ਸ਼ੌਂਕ ਪੈ ਗਿਆ ਸੀ।
ਜੀ।
ਉਦੋਂ ਮੈਂ ਹੈਗਾ ਸੀ ਅਠਾਰਾਂ ਉੱਨੀ ਸਾਲ ਦਾ, ਸਤਾਰਾਂ।
ਜੀ। ਪਰਿਵਾਰ ਦੇ ਵਿੱਚ ਕੌਣ ਕੌਣ ਆ ਫਿਰ?
ਬਾਅਦ ਵਿੱਚ ਮੋਮ ਡੈਡ ਬਹੁਤ ਵਧੀਆ, ਆਪਣੀ ਫੈਮਿਲੀ ਹੈ ਰਾਮ ਜੀ ਦੀ ਕਿਰਪਾ ਨਾਲ।
ਜੀ।
ਆਪਾਂ ਤਿੰਨ ਇਹ ਦੋ ਸਿਸਟਰ ਹੈ ਮੇਰੇ, ਦੋ ਤਿੰਨ ਬ੍ਰਦਰ ਹੋਰ ਵੀ, ਮੰਮੀ ਪਾਪਾ ਔਰ ਛੋਟੇ ਬੱਚੇ ਵੀ ਹੈ।
ਸੋ ਮਨਜੀਤ ਰਾਜ ਜੀ, ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਜੀ ਮੈਨੂੰ ਸ਼ੌਂਕ ਸ਼ੁਰੂ ਤੋਂ ਸੀ, ਮੈਂ ਚੰਗਾ ਸਿੰਗਰ ਬਣਨਾ।
ਬਸ ਇਹੀ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਦਰਸ਼ਕ ਦੇਖਦੇ ਪਏ ਨੇ, ਉੱਥੋਂ ਤੱਕ ਵੀਡੀਓ ਜਿਹੜੀ ਜਾਣੀ ਚਾਹੀਦੀ ਹੈ ਜਿਨ੍ਹਾਂ ਨੂੰ ਫੋਲੋ ਕਰਦਾ ਹੈ। ਤੇ ਨਾਲ ਦੀ ਨਾਲ ਅਪੀਲ ਵੀ ਕਰਦੇ ਹਾਂ ਕਿ ਕਿਤੇ ਨਾ ਕਿਤੇ ਬੱਚਾ ਪਹੁੰਚੇ ਤੇ ਆਪਣੇ ਮਾਤਾ ਪਿਤਾ ਅਤੇ ਬਟਾਲਾ ਦਾ ਨਾਮ ਰੋਸ਼ਨ ਕਰੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।